ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਭਾਈ ਸਾਹਿਬ, ਸਭ ਤੋਂ ਪਹਿਲਾਂ ਸ਼੍ਰੀ ਰਾਮ ਜੀ ਦੇ ਜੇ- ਜਿਹੜੇ ਉਹਨਾਂ ਦਾ ਪੰਜ ਸੌ ਸਾਲ ਬਾਅਦ ਉਹਨਾਂ ਦੀ ਅਹ, ਸਥਾਨ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਬਾਈ ਜਨਵਰੀ। ਸਭ ਤੋਂ ਪਹਿਲਾਂ ਤਾਂ ਮੈਂ ਸਮੂਹ Punjab ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਔਰ ਸਮੂਹ ਸੰਸਾਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ, ਕਿਉਂਕਿ ਬੜੇ ਲੰਬੇ ਅਰਸੇ ਤੋਂ ਬਾਅਦ, ਬੜੇ ਸੰਘਰਸ਼ ਤੋਂ ਬਾਅਦ, ਬੜਿਆਂ ਦੀਆਂ ਕੁਰਬਾਨੀਆਂ ਤੋਂ ਬਾਅਦ ਇਹ ਜਿਹੜਾ ਉਹਨਾਂ ਦਾ ਸਥਾਨ ਬਣਿਆ ਔਰ ਉਹਦੇ ਵਿੱਚ ਉਹ ਆਪ ਬਿਰਾਜਮਾਨ ਹੋਏ ਨੇ। ਇਹ ਸਾਡੇ ਵਾਸਤੇ ਬਹੁਤ ਫਖਰ ਦੇ ਮਾਣ ਦੀ ਗੱਲ ਹੈ। ਉਹਦਾ ਕਾਰਨ ਹੈ ਕਿ ਦੋ ਹੀ ਵੰਸ਼ ਹੁੰਦੇ ਸੀਗੇ, ਇੱਕ ਸੂਰਿਆਵੰਸ਼ੀ ਤੇ ਇੱਕ ਚੰਦਰਵੰਸ਼ੀ। ਔਰ ਸੂਰਿਆਵੰਸ਼ੀ ਦੇ ਨਾਤੇ ਰਘੂਕੁਲ ਹੈ ਤੇ ਮੈਂ ਵੀ ਸੂਰਿਆਵੰਸ਼ੀ ਹਾਂ। ਔਰ ਇਸ ਕਰਕੇ ਅ, ਜਿਹੜਾ ਹੈ ਸਾਨੂੰ ਆਪਣੇ ਆਪ ਤੇ ਫਖਰ ਹੈ, ਕਿਉਂਕਿ ਸ਼੍ਰੀ ਰਾਮ ਜੀ, ਤੁਸੀਂ ਦੇਖਿਆ ਕਿ ਉਹਨਾਂ ਨੇ ਪਹਿਲਾਂ ਬਨਵਾਸ ਕੱਟਿਆ ਆਪਦੇ ਪਿਤਾ ਜੀ ਦੇ, ਮਰਿਆਦਾ ਪੁਰਸ਼ੋਤਮ ਅਸੀਂ ਤਾਂ ਹੀ ਕਹਿੰਦੇ ਹਾਂ ਨਾ। ਉਸ ਤੋਂ ਬਾਅਦ ਇਹ ਜਿਹੜੀ ਬਾਬਰੀ ਮਸਜਿਦ ਬਣੀ, ਬਾਬਰੀ ਮਸਜਿਦ ਤੋਂ ਕਿੰਨਿਆਂ ਨੇ ਆਪਣੇ ਘੋਲ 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 ਕੇ ਔਰ ਯੁੱਧਾਂ ਦੇ ਨਾਲ ਇਸ ਥਾਂ ਨੂੰ ਜਿਹੜਾ ਹੈ ਬਹੁਤ ਭਵਯ ਮੰਦਿਰ ਜਿਹੜਾ ਬਣਾਇਆ ਹੈ ਮਾਨਯੋਗ ਨਰਿੰਦਰ ਮੋਦੀ ਜੀ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਤਿਕਾਰਯੋਗ ਜੀ, ਉਹਨਾਂ ਉਹਨਾਂ ਦੀ ਰਹਿਨੁਮਾਈ ਦੇ ਵਿੱਚ। ਕਿਉਂਕਿ ਨਹੀਂ ਤਾਂ ਆਮ ਤੌਰ ਤੇ ਕਹਿੰਦੇ "मंदिर वही बनाएंगे, तरीक नहीं बताएंगे", ਇਹ ਕਹਿੰਦੇ ਹੁੰਦੇ ਸੀ ਸਾਨੂੰ ਕਾਂਗਰਸੀ। ਔਰ ਤੁਹਾਨੂੰ ਯਾਦ ਹੋਵੇਗਾ, ਦੋ ਹਜ਼ਾਰ ਚਾਰ ਦੇ ਵਿੱਚ ਇਹਨਾਂ ਨੇ ਇੱਕ ਰਾਮ ਸੇਤੂ ਦਾ ਪੁਲ ਵੀ, ਅਹ, ਜ਼ਿਕਰ ਆਇਆ ਸੀਗਾ ਉਸ ਵੇਲੇ ਵੀ ਰਾਮ ਸੇਤੂ ਜਿਹੜਾ ਉਹ ਢਾਹ ਦੇਣਾ, ਉਹ ਸਮੁੰਦਰ 'ਚ ਹੈ। ਜਦੋਂ ਅਹ, ਸ਼੍ਰੀ ਰਾਮ ਜੀ ਨੇ ਅਹ, ਲੰਕਾ ਤੇ ਚੜ੍ਹਾਈ ਕੀਤੀ ਸੀ ਤਾਂ ਉਦੋਂ ਉਸ ਵੇਲੇ ਸੇਤੂ ਪੁਲ ਬਣਾਇਆ ਸੀਗਾ। ਔਰ ਇਹਨਾਂ ਨੇ ਦੋ ਸੌ ਦੋ ਹਜ਼ਾਰ ਚਾਰ ਦੇ ਵਿੱਚ, ਉਸ ਵੇਲੇ ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸੀਗੇ, ਇਹਨਾਂ ਨੇ ਇੱਕ ਐਫੀਡੇਵਿਟ ਫਾਈਲ ਕੀਤਾ ਸੀ ਸੁਪਰੀਮ ਕੋਰਟ ਇੰਡੀਆ ਦੇ ਵਿੱਚ ਕਿ ਨਾ ਰਾਮ ਹੋਇਆ, ਨਾ ਰਾਵਣ ਹੋਇਆ, ਇਸ ਕਰਕੇ ਨਾ ਸੀਤਾ ਮਾਤਾ ਹੋਈ ਤੇ ਅਹ, ਇਹ ਤਾਂ ਕਾਲਪਨਿਕ ਨੇ। The question does not arise regarding Ram Setu. ਇਹ ਫਾਈਲ ਤੇ ਅੱਜ ਵੀ ਪਿਆ ਹੈ। ਕਪਿਲ ਸਿੱਬਲ ਦੇ ਵੱਲੋਂ ਚਾਰ ਸੌ ਪੇਜ ਦਾ ਐਫੀਡੇਵਿਟ ਕਾਂਗਰਸ ਨੇ ਫਾਈਲ ਕੀਤਾ ਸੀ। ਅੱਜ ਉਹ ਮੰਨ ਰਹੇ ਨੇ, ਕਹਿੰਦੇ ਜੀ ਰਾਮ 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 ਜੀ ਤਾਂ ਜਰੇ ਜਰੇ ਚ ਨੇ, ਕਣ ਕਣ ਚ ਨੇ। ਲੇਕਿਨ ਅਸੀਂ ਜਾਣਾ ਨਹੀਂ, ਕਿਉਂਕਿ ਬੀਜੇਪੀ ਤੇ ਆਰਐਸਐਸ ਵਾਲੇ ਰਾਜਨੀਤੀ ਕਰਦੇ।
ਅਰੇ ਭਾਈ, ਤੁਸੀਂ ਰਾਜਨੀਤੀ ਕਰ ਲੈਂਦੇ, ਸੱਤਰ ਸਾਲ ਤੁਸੀਂ ਤੁਹਾਡੇ ਕੋਲ ਸੀਗੇ, ਤੁਸੀਂ ਬਿਰਾਜਮਾਨ ਕਰਾ ਦਿੰਦੇ, ਮੰਦਰ ਉਹਨਾਂ ਦਾ ਬਣਾ ਦਿੰਦੇ, ਤੁਸੀਂ ਰਾਜਨੀਤੀ ਕਰ ਲੈਂਦੇ ਹੈ। ਔਰ ਮੈਂ ਕਹਿੰਦਾ ਉਹ ਪ੍ਰਭੂ ਦੇ ਪਿਆਰੇ ਨੇ। ਵੇਖੋ, ਉਹਨਾਂ ਨੇ ਗਿਆਰਾਂ ਦਿਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਜਿਹੜੇ ਸਾਡੇ ਉੱਥੋਂ ਦੇ ਸਤਿਕਾਰਯੋਗ ਜਿਹੜੇ ਸ਼ਾਸਤਰੀ ਸੀਗੇ, ਪੰਡਤ ਸੀਗੇ, ਆਚਾਰੀਆ ਸੀਗੇ, ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਤਿੰਨ ਦਿਨ ਦਾ ਵਰਤ ਰੱਖੋ। ਉਹਨਾਂ ਗਿਆਰਾਂ ਦਿਨ ਦਾ ਵਰਤ ਰੱਖਿਆ। ਗਿਆਰਾਂ ਦਿਨ ਵਿੱਚ ਦੋ ਵਾਰੀ ਪਾਣੀ ਪੀਂਦੇ ਰਹੇ, ਉਹ ਵੀ ਆ ਜਿਹੜਾ ਆ ਪਾਣੀ ਆਪਣਾ ਇਹਦੇ ਵਾਲਾ ਕੋਕੋ ਕੋਕੋ ਕੀ ਉਹਨੂੰ ਕਹਿੰਦੇ ਆਪਾਂ, ਨਾਰੀਅਲ ਪਾਣੀ, ਸਵੇਰੇ ਤੇ ਸੁਬਾਹ। ਇਹ ਨਹੀਂ ਹੈਗਾ ਵੀ ਪੀਤੀ ਜਾਣਾ, ਦੋ ਵਾਰ ਪਾਣੀ ਪੀਂਦੇ ਤੇ ਜ਼ਮੀਨ ਤੇ ਜ਼ਮੀਨ ਤੇ ਉਹਨਾਂ ਉਹਨੇ ਦਿਨ ਬਿਸਤਰਾ ਲਾਈ ਰੱਖਿਆ ਇੰਨੀ ਠੰਡ ਦੇ ਵਿੱਚ ਦਿੱਲੀ ਦੇ। ਔਰ ਉਹ ਇੱਕ ਯੋਗੀ ਪੁਰਸ਼ ਨੇ ਔਰ ਰਾਜਯੋਗ ਉਹਨਾਂ ਨੂੰ ਮਿਲਿਆ ਹੋਇਆ, ਔਰ ਉਹਨਾਂ ਨੇ ਆਪਦੇ ਜਿਹੜਾ ਜੋ ਸੰਕਲਪ ਲਿਆ ਸੀ, ਤੁਸੀਂ ਉਹਨਾਂ ਦੀ ਕਈ ਵੀਡੀਓ ਦੇਖੋ, ਬੜੇ ਭਾਵੁਕ ਵੀ ਹੁੰਦੇ ਆ। ਤਾਂ ਮੈਂ ਸਮਝਦਾ ਇਹ ਡਿਊਟੀ ਮੇਰੀ ਵੀ ਲੱਗੀ ਹੈ। ਮੈਨੂੰ ਵੀ ਇੱਕ ਆਚਾਰੀਆ ਜੀ ਨੇ ਜਦੋਂ ਸਾਡੀ ਨਕੋਦਰ ਸੀ, ਉਹ ਤਾਂ ਕਹਿੰਦੇ ਸ਼੍ਰੀ ਰਾਮ ਜੀ ਦੇ ਕੰਮ ਵਿੱਚ ਤੁਸੀਂ ਵੀ ਯੋਗਦਾਨ, ਮੈਨੂੰ ਨਹੀਂ ਪਤਾ, ਮੈਨੂੰ ਪ੍ਰਮੁੱਖਤਾ ਨਾਲ ਬਤੌਰ ਰਾਮ ਭਗਤ ਮੈਂ ਵੀ ਸੇਵਾ ਵਿੱਚ ਲੱਗਾਂਗਾ। ਯਾਤਰਾ ਅਸੀਂ ਕਰਵਾ ਰਹੇ ਹਾਂ, ਕਿਉਂਕਿ ਜਦੋਂ ਇਹ ਮੁਨਕਰ ਹੋਏ ਸੀ ਕਾਂਗਰਸ, ਅਸੀਂ ਉਦੋਂ ਵੀ ਕਹਿੰਦੇ ਸੀ ਵੀ ਗੁਰੂ ਗ੍ਰੰਥ ਸਾਹਿਬ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਜੋ ਕਿਹਾ, ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਠ ਸੌ ਬਿਆਲੀ ਅੰਗ ਦੇ ਉੱਪਰ ਦਰਜ ਹੈ, ਗੁਰਮੁਖ ਬਾਂਧਿਓ ਸੇਤੂ ਵਧਾਤੇ, ਲੰਕਾ ਲੂਟੀ ਦੈਂਤ ਸੰਤਾਪੇ, ਰਾਮਚੰਦ ਮਾਰਿਓ ਹੈ ਰਾਵਣ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕੀ ਲੈ ਗਿਆ। ਸਰਬ ਸੋਨੇ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ, ਕਹਾਂ ਪਿਓ ਦਰਬਾਂਦੇ ਅਤੀ ਖਿੰਨੇ ਪਈ। ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਿਵਾਰ, ਕਹੋ ਨਾਨਕ ਫਿਰ ਕਿਛ ਨਹੀਂ ਸੁਪਨੇ ਜੋ ਸੰਸਾਰ। ਸਾਡੇ ਤੇ ਗੁਰੂ ਸਾਹਿਬਾਨਾਂ ਨੇ ਲਿਖ ਦਿੱਤਾ ਵੀ ਸੋਨੇ ਦੀ ਲੰਕਾ ਸੀ, ਉਹਦਾ ਰਾਵਣ ਮਾਲਕ ਸੀਗਾ। ਔਰ ਸ਼੍ਰੀ ਰਾਮ ਜੀ ਦੇ ਬਾਰੇ ਲਿਖਿਆ, ਗੁਰਮੁਖ ਬਾਂਧਿਓ ਸੇਤੂ ਵਧਾਤੇ, ਲੰਕਾ ਲੂਟੀ ਦੈਂਤ ਸੰਤਾਪੇ, ਰਾਮਚੰਦ ਮਾਰਿਓ ਹੈ ਰਾਵਣ। ਹੰਕਾਰੀ ਰਾਵਣ ਦਾ ਵੱਧ ਕੀਤਾ ਸ਼੍ਰੀ ਰਾਮ ਜੀ ਨੇ। ਭੇਦ ਵੇਖਣ ਗੁਰਮੁਖ ਬਚਨ, ਔਰ ਭੇਦ ਵਿਭੀਸ਼ਣ ਨੇ ਦਿੱਤਾ। ਔਰ ਅਸੀਂ ਉਸ ਵੇਲੇ ਵੀ ਕਹਿੰਦੇ ਸੀ, ਅੱਜ ਵੀ ਕਹਿੰਦੇ। ਇਹ ਉਸ ਵੇਲੇ ਮੁਨਕਰ ਸੀ, ਹੁਣੇ ਮੰਨਦੇ ਆ, ਜਰੇ ਜਰੇ ਚ ਹੈਗੇ ਆ ਰਾਮ, ਲੇਕਿਨ ਜਾਣਾ ਨਹੀਂ ਅਸੀਂ ਉੱਥੇ। ਅਰੇ ਭਾਈ, ਰਾਮ ਜਿਹੜਾ ਦਰਵਾਜ਼ਾ ਹੈ ਉਹ ਤੇ ਸਭ ਦੇ ਵਾਸਤੇ ਹੈ, ਸਾਰੇ ਜਾਓ। ਜਿਵੇਂ ਗੁਰੂ ਸਾਹਿਬ ਨੇ ਕਿਹਾ, ਖੱਤਰੀ ਬ੍ਰਾਹਮਣ ਵੈਸ਼ ਸ਼ੂਦਰ ਉਪਦੇਸ਼ ਚੌ ਵਰਨੋਂ ਕੋ ਜਾਣ ਸਾਂਝਾ, ਸਾਰੇ ਆ ਜਾਓ। ਤੋ ਇਹ ਇਹ ਇਸ ਕਰਕੇ ਟ੍ਰੇਨ ਜਾ ਰਹੀਆਂ ਨੇ ਰਾਮ ਭਗਤਾਂ ਦੀਆਂ। ਮੈਂ ਬਤੌਰ ਰਾਮ ਭਗਤ ਇਹ ਕਹਿ ਰਿਹਾ ਕਿ ਸਾਡੀਆਂ ਟ੍ਰੇਨ ਜਿਹੜੀਆਂ ਪਠਾਨਕੋਟ ਤੋਂ ਦੋ ਚੱਲਣੀਆਂ, ਇੱਕ ਨੌ ਨੂੰ ਜਾ ਰਹੀ ਹੈ, ਦੂਸਰੀ ਬਾਰਾਂ ਦੋ ਨੂੰ ਨੰਗਲ ਦੇ ਤੋਂ ਜਾ ਰਹੀ ਹੈ, ਤੀਸਰੀ ਫਿਰ ਪਠਾਨਕੋਟ ਤੋਂ ਤੇਈ ਦੋ ਨੂੰ ਜਾ ਰਹੀ। ਇਸ ਕਰਕੇ ਉਹਦੇ ਵਿੱਚ ਲਗਭਗ ਬੁਕਿੰਗ ਹੋ ਚੁੱਕੀ ਹੈ, ਬਾਕੀ ਟ੍ਰੇਨਸ ਵੀ ਹੋਰ ਆਉਣਗੀਆਂ ਤੇ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਲੋਕ ਜਿਹੜੇ ਆ ਉਹ ਜਾ ਕੇ ਅਯੁੱਧਿਆ ਦਰਸ਼ਨ ਕਰਨ। ਸੋ ਇਸ ਵਾਸਤੇ ਜਿਹੜੀ ਮੇਰੀ ਬਤੌਰ ਰਾਮ ਭਗਤ ਡਿਊਟੀ ਲੱਗੀ ਹੈ, ਅਸੀਂ ਆਪਣੀ ਡਿਊਟੀ ਪੂਰੇ ਪੰਜਾਬ ਵਿੱਚ ਨਿਭਾ ਰਹੇ ਹਾਂ। ਮੇਰੇ ਨਾਲ ਸਾਥੀ ਵੀ ਪੰਜ ਛੇ ਲੱਗੇ ਹੋਏ ਨੇ, ਉਹਨਾਂ ਨੂੰ ਵੀ ਅਸੀਂ ਕੰਮ ਦੇ ਵਿੱਚ ਲਾਇਆ ਹੋਇਆ ਔਰ ਬਹੁਤ ਵੱਡਾ ਕੰਮ ਹੈ। ਉਹਦੇ ਵਾਸਤੇ ਆਸਥਾ ਸਪੈਸ਼ਲ ਟ੍ਰੇਨਸ ਵੀ ਚੱਲੀਆਂ ਚੱਲ ਰਹੀਆਂ ਨੇ ਔਰ ਜਿਹੜੀਆਂ ਪਹਿਲੀ ਨੌ ਦੋ ਨੂੰ ਚੱਲਣੀ ਅਰਲੀ ਮਾਰਨਿੰਗ ਸੱਤ ਵਜੇ ਪਠਾਨਕੋਟ ਤੋਂ, ਇਸੇ ਤਰ੍ਹਾਂ ਹੀ ਫਿਰ ਦੂਜੀ ਚੱਲਣੀ ਹੈ। ਔਰ ਇਹ ਜਿਹੜੀਆਂ ਟ੍ਰੇਨਸ ਜਿਹੜੀਆਂ ਨੇ, ਇਹਨਾਂ ਨੇ ਸਿੱਧੇ ਅਯੁੱਧਿਆ ਜਾਣਾ ਔਰ ਅਯੁੱਧਿਆ ਤੋਂ ਵਾਪਸੀ ਹੈ। ਬਹੁਤ ਇਹਨਾਂ ਦੀ ਘੱਟ ਹਾਲਟ ਦੇ ਵਿੱਚ, ਰਸਤੇ ਵਿੱਚ ਕੋਈ ਕਿਤੇ ਰੁਕਣਾ ਨਹੀਂ ਇਹਨਾਂ ਨੇ। ਸੋ ਇਸ ਕਰਕੇ ਇਸ ਵੇਲੇ ਪੂਰੇ ਦੇਸ਼ ਭਰ ਦਾ ਮਾਹੌਲ ਰਾਮਮਈ ਹੋਇਆ ਪਿਆ। ਔਰ ਜਦੋਂ ਉਹਨਾਂ ਦਾ ਪ੍ਰਾਣ ਪ੍ਰਤਿਸ਼ਠਾ ਹੋਣੀ ਸੀ, ਉਸ ਤੋਂ ਪਹਿਲਾਂ ਵੀ ਸਭ ਨੂੰ ਸੱਦਾ ਆਇਆ, ਘਰ ਘਰ ਸੱਦਾ ਸਾਡੇ ਲੋਕਾਂ ਨੇ ਜਾ ਕੇ ਦਿੱਤਾ ਵੀ ਆਓ, ਤੁਹਾਨੂੰ ਸੱਦਾ ਦਿੱਤਾ ਜਾਂਦਾ ਹੈ। ਕਿਸੇ ਮੈਂ ਸਫਾਈ ਅਭਿਆਨ ਵੀ ਚਲਾਇਆ, ਸਫਾਈ ਅਭਿਆਨ 'ਚ ਮੈਂ ਇੱਕ ਸੌ ਅਠਾਈ ਲੋਕਾਂ ਦੀ ਡਿਊਟੀ ਲਾਈ। ਉਹਦੇ ਵਿੱਚ ਸਾਡੇ ਸਟੇਟ ਪ੍ਰੈਜ਼ੀਡੈਂਟ ਜਾਖੜ ਸਾਹਿਬ ਤੋਂ ਲੈ ਕੇ ਔਰ ਇੱਕ ਇੱਕ ਬੰਦੇ ਦੀ ਗੁਰਦੁਆਰਾ, ਮੰਦਰ, ਡੇਰਾ, ਜਿਵੇਂ ਸਾਡੇ ਐਸਸੀ ਮੋਰਚੇ ਦੇ ਪ੍ਰਧਾਨ ਨੇ ਆਪਣੇ ਲੱਧੜ ਜੀ, ਐਸ ਆਰ ਲੱਧੜ ਜੀ, ਉਹਨਾਂ ਦੀ ਡਿਊਟੀ ਵਾਸਤੇ ਚਾਹੇ ਤੁਹਾਨੂੰ ਸਪੈਸ਼ਲ ਟ੍ਰੇਨ ਮਿਲਦੀ ਹੈ, ਨਹੀਂ ਮਿਲਦੀ ਹੈ, ਮੈਂ ਸਾਡੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਇੱਕ ਵਾਰ ਦਰਸ਼ਨ ਜ਼ਰੂਰ ਕਰਕੇ ਆਓ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਕਹਿੰਦੇ ਪਏ, ਉਹਨਾਂ ਦੀ ਗੱਲ ਨੂੰ ਹਰੇਕ ਬੰਦਾ ਓਨ ਕਰਦਾ ਕਿਉਂਕਿ ਉਹਨਾਂ ਦੇ ਵਿੱਚ ਸੱਚ ਹੈ ਔਰ ਸੱਚ ਇਮਾਨਦਾਰ ਨੇ, ਮਿਹਨਤੀ ਨੇ, ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾ ਰਹੇ ਆ। ਔਰ ਮੈਂ ਵੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਇੱਕ ਵਾਰ ਅਯੁੱਧਿਆ ਜਾ ਕੇ ਦਰਸ਼ਨ ਜ਼ਰੂਰ ਕਰੋ, ਚਾਹੇ ਸਪੈਸ਼ਲ ਜਿਹੜੀ ਆਸਥਾ ਟ੍ਰੇਨ ਉਹਨਾਂ ਦੇ ਰਾਹੀਂ ਜਾਓ, ਉਹਨਾਂ 'ਚ ਵੀ ਪੈਸੇ ਲੱਗਦੇ ਆ, ਔਰ ਦੂਜੀਆਂ 'ਚ ਵੀ ਟ੍ਰੇਨ ਜਿਹੜੇ ਆਪਦਾ ਸਪੈਸ਼ਲ ਵਹੀਕਲ ਲੈ ਕੇ ਜਾਣਾ ਉਹ ਵੀ ਜਾ ਸਕਦੇ ਹੋ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ, ਦਿਓ ਅਸੀਸ, ਬੁਲਾਓ ਫਤਿਹ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇੱਕ ਵਾਰ ਅਯੋਧਿਆ ਦਾ ਦਰਸ਼ਨ ਜ਼ਰੂਰ ਕਰ।
ਮਨਜੀਤ ਸਿੰਘ ਜੀ, ਇਹ ਤੁਸੀਂ ਗੱਲ ਕਰ ਰਹੇ ਹੋ ਟ੍ਰੇਨ ਦੀ, ਟ੍ਰੇਨਾਂ ਜਾ ਰਹੀਆਂ, ਉਹ ਕਿੱਧਰੋਂ ਜਾ ਰਹੀਆਂ?
ਹਾਂ, ਬਹੁਤ ਬਹੁਤ ਵਧੀਆ ਪ੍ਰਸ਼ਨ ਤੁਹਾਡਾ। ਉਹ ਟ੍ਰੇਨਾਂ ਇਸ ਤਰ੍ਹਾਂ ਹੈ, ਰੇਲਵੇ ਮਹਿਕਮਾ ਸਪੈਸ਼ਲ ਟ੍ਰੇਨਾਂ ਚਲਾ ਰਿਹਾ ਔਰ ਉਹਦੇ ਵਿੱਚ ਉਹਨਾਂ ਨੇ ਕਿਰਾਇਆ ਜਿਹੜਾ ਤੈਅ ਕੀਤਾ, ਜਿਸ ਤਰ੍ਹਾਂ ਹੁਣ ਜਿਹੜੀ ਹੈ ਪਠਾਨਕੋਟ ਤੋਂ ਜਾ ਰਹੀ ਹੈ ਉਹਦਾ ਕਿਰਾਇਆ ਪੰਦਰਾਂ ਸੌ ਤੈਅ ਹੈ, ਜਿਹੜੀ ਨੰਗਲ ਡੈਮ ਤੋਂ ਜਾ ਰਹੀ ਹੈ ਉਹਦਾ ਤੇਰਾਂ ਸੌ ਰੁਪਈਆ ਪ੍ਰਤੀ ਵਿਅਕਤੀ, ਉਹਦੇ ਵਿੱਚ ਖਾਣਾ ਹੈ। ਔਰ ਜਿਹੜੇ ਰਾਮ ਭਗਤ ਹੈ ਉੱਥੇ ਸੇਵਾ 'ਚ ਲੱਗੇ ਹੋਏ ਨੇ, ਲੰਗਰ ਲੱਗੇ ਆ, ਉੱਥੇ ਰਹਿਣ ਦੀ ਵਿਵਸਥਾ ਰਾਮ ਭਗਤ ਕਰ ਰਹੇ ਆ। ਤੋ ਰਾਮ ਭਗਤ ਜਾ ਰਹੇ ਆ ਸਪੈਸ਼ਲ ਟ੍ਰੇਨ ਦੇ ਰਾਹੀਂ, ਜਿਵੇਂ ਬਾਕੀ ਲੋਕ ਪ੍ਰਬੰਧ ਕਰ ਲੈਂਦੇ, ਇਸ ਤਰ੍ਹਾਂ ਦਾ ਪ੍ਰਬੰਧ ਹੋਇਆ। ਔਰ ਕਈ ਲੋਕ ਮੈਂ ਦੇਖਿਆ ਉਹ ਸਿੱਧੇ ਵੈਸੇ ਹੀ ਜਾ ਰਹੇ ਆ, ਮੈਨੂੰ ਦੱਸਦੇ ਜ਼ਰੂਰ ਨੇ, ਲੇਕਿਨ ਉਹ ਕਹਿੰਦੇ ਜੀ ਅਸੀਂ ਇੰਨੀਆਂ ਬੱਸਾਂ ਜਾ ਰਹੀਆਂ, ਇੰਨੇ ਟਰੱਕ ਜਾ ਰਹੇ, ਇੰਨੇ ਜਾ ਰਹੇ, ਪਰ ਉਹਨਾਂ ਨੂੰ ਅਸੀਂ ਕਹਿ ਦਿੰਦਾ ਵੀ ਭਾਈ ਉੱਥੇ ਜ਼ਿਆਦਾ ਰਸ਼ ਨਹੀਂ ਆਪਾਂ ਕਰਨਾ, ਉਸ ਹਿਸਾਬ ਨਾਲ ਆਪਾਂ ਬੜੇ ਤਰੀਕੇ ਨਾਲ ਜਾਈਏ, ਸਿਸਟਮੈਟਿਕਲੀ ਜਾਈਏ।
ਮਨਜੀਤ ਸਿੰਘ ਜੀ, ਤੁਸੀਂ ਗੱਲ ਕਰ ਰਹੇ ਹੋ, ਹੁਣ ਆਮ ਕੋਈ ਹੱਜ 'ਤੇ ਜਾਂਦਾ ਹੈ, ਉਹਨੂੰ ਸਰਕਾਰ ਵੱਲੋਂ ਸਹੂਲਤਾਂ ਦਿੱਤੀ, ਸਬਸਿਡੀ ਦਿੱਤੀ ਜਾਂਦੀ ਹੈ, ਕੀ ਅਯੋਧਿਆ ਲਈ ਲੋਕਾਂ ਨੂੰ ਸਬਸਿਡੀ ਮਿਲੂਗੀ?
ਮੈਂ ਕਹਿੰਦਾ ਇਹ ਪਹਿਲੀ ਗੱਲ ਜਿਹੜਾ ਜਿਹੜਾ ਜਦੋਂ ਮੈਂ ਤਾਂ ਤੁਹਾਨੂੰ ਮੈਂ ਆਪਦੀ ਨਿੱਜੀ ਗੱਲ ਦੱਸਦਾ, ਇਹ ਜਿਹੜਾ ਤੁਸੀਂ ਪ੍ਰਸ਼ਨ ਕੀਤਾ ਨਾ, ਬਹੁਤ ਸੋਹਣਾ ਪ੍ਰਸ਼ਨ ਹੈ, ਲੇਕਿਨ ਇਹ ਆ ਕਿ ਇਹ ਜਿਹੜਾ ਮੇਰਾ ਆਪਣਾ ਮੰਨਣਾ, ਮੈਂ ਮੇਰੇ ਘਰਦਿਆਂ ਨੂੰ ਵੀ ਤੁਸੀਂ ਇੱਥੇ ਟੈਲੀਫੋਨ ਕਰਕੇ ਪੁੱਛੋਗੇ ਨਾ, ਮੈਂ ਜਿਹਦੇ ਪ੍ਰਸ਼ਾਦਾ ਨਹੀਂ ਛਕਦਾ ਨਾ, ਮੈਂ ਕਹਿੰਦਾ ਵੀ ਯਾਰ ਪ੍ਰਸ਼ਾਦਾ ਫ੍ਰੀ ਵਾਲਾ ਨਹੀਂ ਛਕਣਾ। ਕਾਰਨ ਕੀ ਹੈ ਕਿ ਸੰਤ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਕਹਿੰਦੇ ਸੀਗੇ ਉੱਨੀ ਸੌ ਚੌਂਹਠ ਦੇ ਵਿੱਚ ਵੀ ਜਿਹੜਾ ਇੱਕ ਪ੍ਰਸ਼ਾਦਾ ਤੇਰਾਂ ਰੁਪਏ ਦਾ ਪੈਂਦਾ ਉਹਨਾਂ ਦਿਨਾਂ 'ਚ, ਹਿਸਾਬ ਲਾ ਲਓ, ਜਿਹੜਾ ਬਣਾ ਕੇ ਤੇ ਲੈ ਕੇ ਜਾਂਦਾ ਜਾਂ ਪਰੋਸਦਾ ਹੈ ਜਾਂ ਆਪਣੀ ਕੰਟਰੀਬਿਊਸ਼ਨ ਕਰਦਾ। ਔਰ ਆਪਾਂ ਜ਼ਿਆਦਾ ਸੇਵਾ ਕਰੀਏ ਜਾਂ ਸੇਵਾ ਦੇ ਵਿੱਚ ਕੁਛ ਨਾ ਕੁਛ ਆਪਦਾ ਦਾਨ ਦਾਨ ਪਾਈਏ। ਮੈਂ ਜਦੋਂ ਸਟੂਡੈਂਟ ਵੀ ਸੀ, ਮੇਰੀ ਗੱਲ ਪੂਰੀ ਹੋ ਲੈਣ ਦਿਓ, ਜਦੋਂ ਮੈਂ ਸਟੂਡੈਂਟ ਵੀ ਸੀਗਾ, ਮੈਂ ਹੈਦਰਾਬਾਦ ਤੋਂ, ਮੇਰੇ ਭਾਈ ਸਾਹਿਬ ਏਅਰ ਫੋਰਸ ਦੀ ਪਾਇਲਟ ਸੀਗੇ, ਮੈਨੂੰ ਕਹਿੰਦੇ, ਮੈਂ ਕਿਹਾ ਹਜ਼ੂਰ ਸਾਹਿਬ ਜਾਣਾ, ਕਹਿੰਦੇ ਜਾਣਾ ਹੈ? ਮੈਨੂੰ ਉਹਨਾਂ ਨੇ ਉੱਥੋਂ ਟ੍ਰੇਨ 'ਚ ਬਾਤਾ, ਮੈਂ ਆ ਗਿਆ। ਮੇਰੇ ਤੋਂ ਬਹੁਤ ਪੈਸੇ ਘੱਟ ਸੀਗੇ। ਮੈਂ ਇਹ ਮਨ ਇੱਛਾ ਇੱਛਾ ਰੱਖੀ ਵੀ ਉਹ ਬੱਸ ਤੇ ਘੁਮਾਉਂਦੇ ਆ ਮਾਲ ਟੇਕੜੀ, ਸ਼ਿਕਾਰ ਘਾਟ, ਬੰਦਾ ਘਾਟ, ਸੰਤ ਘਾਟ, ਔਰ ਮੈਂ ਉਹ ਉਹ ਮੇਰੇ ਮਨ 'ਚ ਸੀ ਵੀ ਜਿਹੜੀ ਬੱਸਾਂ ਦੀ ਟਿਕਟ ਕਰਦੇ ਨੇ ਨਾ, ਉਹ ਮੇਰੇ ਪੈਸੇ ਪੰਜ ਰੁਪਈਏ ਮੈਂ ਦਿੱਤੇ ਸੀਗੇ ਉਹਨਾਂ ਦਿਨਾਂ 'ਚ, ਉੱਨੀ ਸੌ ਅੱਸੀ ਦੀ ਗੱਲ ਕਰਦਾ ਮੈਂ, ਉਦੋਂ ਮੈਂ ਅਜੇ ਲਾਅ ਸਟੂਡੈਂਟ ਵੀ ਨਹੀਂ ਸੀ ਬਣਿਆ। ਤੇ ਉਹ ਉਹ ਮੇਰੇ ਸ਼ਾਮ ਨੂੰ ਮੈਂ ਪਰਚੀ ਖੋਲੀ ਤਾਂ ਉਹ ਲੰਗਰ ਦੇ ਵਿੱਚ ਸੇਵਾ ਸੀ, ਲੰਗਰ ਦੀ ਸੇਵਾ। ਮੇਰੇ ਇਹ ਆ ਕਿ ਸਭ ਨੂੰ ਆਪਦੇ ਦਰਸ਼ਨਾਂ ਲਈ ਜਾਣਾ ਚਾਹੀਦਾ। ਇਹ ਇਹ ਅਪੀਸਮੈਂਟ ਵਾਸਤੇ ਕਈ ਲੋਕਾਂ ਨੇ ਇਹ ਕੀਤਾ ਸੀਗਾ ਵੀ ਭਾਈ ਸਪੈਸ਼ਲ ਕਮਿਊਨਿਟੀ ਨੂੰ ਦੇ ਦਿਓ, ਬੈਨੀਫਿਟ ਦੇ ਦਿਓ। ਮੈਂ ਕਮਿਸ਼ਨ ਦੇ ਵਿੱਚ ਵੀ ਰਹਿ ਕੇ ਆਇਆ, ਸਾਰੀਆਂ ਸਕੀਮਾਂ ਜਿਹੜੀਆਂ, ਜ਼ਿਆਦਾਤਰ ਸਕੀਮਾਂ ਜਿਹੜੀਆਂ ਨੇ, ਇਹ ਕਾਂਗਰਸ ਦੀ ਸਰਕਾਰ ਨੇ ਉਸ ਵੇਲੇ ਜ਼ਿਆਦਾਤਰ ਸਕੀਮਾਂ ਜਿਹੜੀਆਂ ਇੱਕ ਇੱਕੋ ਹੀ ਫਿਰਕੇ ਨੂੰ ਦਿੱਤੀਆਂ ਹੋਈਆਂ। ਮੈਂ ਕਮਿਸ਼ਨ ਵਿੱਚ ਬਤੌਰ ਕਮਿਸ਼ਨ ਦਾ ਮੈਂ ਮੈਂਬਰ ਵੀ ਰਿਹਾ, ਬੀਇੰਗ ਸਿੱਖ ਮੈਂਬਰ, ਔਰ ਵਾਈਸ ਚੇਅਰਮੈਨ ਵੀ ਰਿਹਾ ਮੈਂ, ਮੈਂ ਉਹਦਾ ਆਫੀਸ਼ੀਏਟਿੰਗ ਚੇਅਰਮੈਨ ਵੀ ਰਿਹਾ। ਜ਼ਿਆਦੀਆਂ ਸਕੀਮਾਂ ਦੇ ਵਿੱਚ ਜਿਵੇਂ ਮਦਰਸੇ ਦੇ ਜਿਹੜਾ ਹੈਗਾ ਉਹਨਾਂ ਨੂੰ ਉਹਨਾਂ ਨੂੰ ਪੈਸਾ ਭੇਜਣਾ, ਹੋਰ ਕਈ ਥਾਵਾਂ ਤੇ ਇੰਬੈਲੈਂਸ ਬਹੁਤ ਜ਼ਿਆਦਾ ਹੈ। ਇਹ ਸਾਰੇ ਸਾਰੇ ਸਿਸਟਮ ਨੂੰ ਠੀਕ ਕਰਨ ਵਾਲਾ ਹੈ ਔਰ ਹੌਲੀ ਹੌਲੀ ਇਹ ਠੀਕ ਹੋ ਰਿਹਾ ਔਰ ਜ਼ਰੂਰ ਹੋਏਗਾ। ਜਿਹੜਾ ਤੁਸੀਂ ਪ੍ਰਸ਼ਨ ਦਿੱਤਾ ਕੀਤਾ ਉਹ ਵੀ ਠੀਕ ਹੋਏਗਾ ਔਰ ਕੁਛ ਹੱਦ ਤੱਕ ਸਰਕਾਰ ਨੇ, ਕੇਂਦਰ ਸਰਕਾਰ ਨੇ ਠੀਕ ਕੀਤਾ।
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਫ੍ਰੀ ਦੀ, ਜਾਂ ਕੋਈ ਲੋੜਵੰਦ ਹੁੰਦੇ ਆ ਨਹੀਂ ਅਫੋਰਡ ਕਰ ਸਕਦੇ ਗੇ, ਉਹਨਾਂ ਦੇ ਬਾਰੇ ਗੱਲ ਕੀਤੀ ਜਾ ਰਹੀ ਹੈ। ਜਿਵੇਂ ਕਿ ਅੱਗੇ ਦੂਜੇ ਧਾਰਮਿਕ ਸਥਾਨਾਂ 'ਤੇ ਸਬਸਿਡੀ ਦਿੱਤੀ ਜਾਂਦੀ ਹੈ, ਆਮ ਲੋਕਾਂ ਨੂੰ ਸਹੂਲਤ ਦਿੱਤੀ ਜਾਂਦੀ ਹੈ, ਸਰਕਾਰ ਪੰਜਾਬ ਸਰਕਾਰ ਸਹੂਲਤ ਚਲਾਈ ਜਾ ਰਹੀ ਹੈ ਫ੍ਰੀ ਯਾਤਰਾ ਸਕੀਮ, ਕੀ ਕੇਂਦਰ ਸਰਕਾਰ ਵੀ ਇਹੋ ਜਿਹੀ ਸਕੀਮ ਨਹੀਂ ਚਾਲੂ ਕਰ ਸਕਦੀ ਵੀ ਆਪਣੇ ਜਿਹੜੀ ਬਹੁਤ ਵੱਡਾ ਉਪਰਾਲਾ ਕੀਤਾ, ਬਹੁਤ ਵੱਡਾ ਤੁਸੀਂ ਕਹਿ ਰਹੇ ਆ, ਬੀ ਜੇ ਪੀ ਕਹਿ ਰਹੀ ਹੈ ਵੀ ਅਸੀਂ ਕੰਮ ਕੀਤਾ ਹੈਗਾ ਪੰਜ ਸੌ ਸਾਲਾਂ ਦਾ?
ਮੈਂ ਮੈਂ ਵੀਰ ਜੀ ਤੁਹਾਡੀ ਗੱਲ ਦਾ ਜਵਾਬ ਦਿੰਦਾ। ਹੁਣ ਪਠਾਨਕੋਟ ਤੋਂ ਕਿਸੇ ਨੇ ਵੈਸੇ ਜਾਣਾ ਹੋਵੇ, ਉਹਦਾ ਪੈਸਾ ਕਿੰਨਾ ਲੱਗੇਗਾ? ਆਉਣ ਜਾਣ ਵਿੱਚੇ ਬੈਡਿੰਗ ਵਿੱਚੇ ਖਾਣਾ ਪੰਦਰਾਂ ਸੌ ਰੁਪਈਆ।
ਔਰ ਇਹੀ ਨੰਗਲ ਡੈਮ ਤੋਂ ਤੇਰਾਂ ਸੌ ਰੁਪਈਆ ਹੈ। ਜਿਵੇਂ ਜਿਵੇਂ ਪੈਸੇਜ ਘਟਦਾ ਜਾਏਗਾ, ਨੋਮੀਨਲ ਚਾਰजेस ਲਏ ਨੇ, ਕੋਈ ਜ਼ਿਆਦਾ ਪੈਸਾ ਨਹੀਂ ਲਿਆ ਹੈਗਾ। ਤੋ ਇਸ ਕਰਕੇ ਅਸੀਂ ਜਿਹੜਾ ਹੈ ਨਾ, ਉਹ ਤੁਸੀਂ ਆਪਣਾ ਜਿਸ ਤਰ੍ਹਾਂ ਆਪਾਂ ਕਹਿ ਲਈਏ ਕਿ ਲੋਕਾਂ ਨੂੰ ਸਹੂਲਤ ਵਾਸਤੇ ਉਹ ਸਪੈਸ਼ਲ ਟ੍ਰੇਨ ਚੱਲ ਰਹੀਆਂ। ਜਿਹੜੀ ਦਸ ਤੁਸੀਂ ਗੱਲ ਕਹਿੰਦੇ ਨੇ ਸਪੈਸੀਫਿਕ, ਕੁਛ ਹੈਗੇ ਬੰਦੇ ਤੁਹਾਡੇ ਨਿਗਾਹ 'ਚ ਹੈਗੇ, ਤਾਂ ਸਾਨੂੰ ਨੋਟ ਕਰਵਾ ਦਿਆਂਗੇ, ਅਸੀਂ ਉਹਨਾਂ ਦਾ ਕੋਈ ਪ੍ਰਬੰਧ ਜ਼ਰੂਰ ਕਰਾਂਗੇ ਆਪਦੇ ਵੱਲੋਂ ਬਤੌਰ ਰਾਮ ਭਗਤ। ਯਾਤਰਾ ਦੇ ਸਮੇਂ ਮੈਂ ਮਾਨਯੋਗ ਨਰਿੰਦਰ ਮੋਦੀ ਜੀ ਉਹਨਾਂ ਦਾ ਨਾਲ ਦੇਖਿਆ, ਉਹਨਾਂ ਨੂੰ ਸਾਥੀ ਸੀਗੇ ਸਾਡੇ, ਜੀਰਾ ਆਏ ਸੀਗੇ, ਮੈਂ ਦੋ ਹਜ਼ਾਰ ਬੰਦੇ ਦਾ ਇਕੱਠ ਕੀਤਾ ਸੀ ਉੱਥੇ, ਔਰ ਮੈਨੂੰ ਉੱਪਰੋਂ ਆਵਾਜ਼ ਮਾਰ ਕੇ ਉਸ ਵੇਲੇ ਪੀਐਮ ਸਾਹਿਬ ਸਾਡੇ ਜਿਹੜੇ ਸੀ, ਉਸ ਵੇਲੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੀਗੇ, ਜਿਵੇਂ ਅੱਜ ਨਵਾਜ਼ ਸ਼ਰੀਫ ਜੀ ਆਏ ਨੇ, ਇੱਕ ਸਟੇਟ ਦੇ ਨੇ, ਦੋ ਸਟੇਟਾਂ ਦੇ ਨੇ, ਚੰਡੀਗੜ੍ਹ ਔਰ ਪੰਜਾਬ ਦੇ। ਉਹ ਉਸ ਵੇਲੇ ਹਰਿਆਣਾ, ਹਿਮਾਚਲ, ਪੰਜਾਬ, ਚੰਡੀਗੜ੍ਹ ਐਂਡ ਜੰਮੂ ਕਸ਼ਮੀਰ, ਪੰਜ ਛੇ ਸਟੇਟਾਂ ਦੇ ਸੀਗੇ। ਔਰ ਉੱਪਰੋਂ ਆਵਾਜ਼ ਮਾਰੀ, "ਅਰੇ ਮਨਜੀਤ, ਉੱਪਰ ਆਓ, ਫੋਟੋ ਖਿਚਾਓ।" ਅੱਜ ਵੀ ਮੇਰੇ ਕੋਲ ਫੋਟੋ, ਅਠਾਨਵੇਂ ਦੀ ਫੋਟੋ ਮੇਰੇ ਕੋਲ ਹੈ, ਅਡਵਾਨੀ ਜੀ ਹੋਰਾਂ ਦੀ ਔਰ ਮੋਦੀ ਜੀ ਹੋਰਾਂ ਦੀ। ਔਰ ਇਹ ਇਹ ਜਿਹੜਾ ਤੁਸੀਂ ਜਿਹੜੀ ਗੱਲ ਕਹਿੰਦੇ ਹੋ ਨਾ ਕਿ ਉਹ ਉਹਨਾਂ ਨੂੰ ਮਾਨ ਸਨਮਾਨ ਦੇਣਾ, ਹਰ ਉਹਨਾਂ ਦੇ ਜਨਮ ਦਿਨ ਤੇ ਪਹੁੰਚਦੇ ਆ, ਜਾ ਕੇ ਉਹਨਾਂ ਨੂੰ ਉਹਨਾਂ ਦਾ ਸਤਿਕਾਰ ਕਰਦੇ ਆ, ਮਾਨ ਕਰਦੇ ਆ। ਉਹ ਇਹ ਦੇਖੋ ਨਾ, ਇਸ ਤਰ੍ਹਾਂ ਇੱਕ ਸਿਸਟਮ ਹੈ ਪਾਰਟੀ ਦਾ। ਪਾਰਟੀ ਦੇ ਸਿਸਟਮ ਜਿਹਨੂੰ ਜਿਹੜੀ ਕੋਈ ਡਿਊਟੀ ਮਿਲਦੀ ਹੈ, ਅਪ ਟੂ ਜਿਹੜਾ ਏਜ ਤੈਅ ਕੀਤੀ ਉਸ ਹਿਸਾਬ ਨਾਲ ਬਾਕੀ ਵੀ ਸਾਰੇ ਕੰਮ ਕਰਦੇ ਆ। ਉਹਨਾਂ ਨੇ ਵੀ ਓਨਾ ਚਿਰ ਕੰਮ ਕੀਤਾ, ਉਹਨਾਂ ਦੀ ਕੰਟਰੀਬਿਊਸ਼ਨ ਨੂੰ ਕੋਈ ਨਹੀਂ ਭੁੱਲਦਾ। ਔਰ ਉਹ ਇਸ ਵੇਲੇ ਓਲਡ ਏਜ ਨੇ ਤੇ ਮਹਾਰਾਜਾ ਨੂੰ ਉਹਨਾਂ ਨੂੰ ਲੰਮੀ ਉਮਰ ਬਖਸ਼ੇ।
ਚਲੋ।